ਕਹਿੰਦੇ ਆ ਜਿਹੜਾ ਮੂਲ ਮੰਤਰ ਦਾ ਪਾਠ ਹੈ ਉਹ ਹੈ ਜੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਈ ਕਹਿੰਦੇ ਜੀ ਜਿਹੜਾ ਮੂਲ ਮੰਤਰ ਦਾ ਸੰਪੂਰਨ ਪਾਠ ਹੈ ਉਹ ਇੱਥੇ ਤੱਕ ਆ ਜੀ, ਆ ਹੋਸੀ ਭੀ ਸੱਚ ਤੱਕ। ਪਰ ਕਈ ਕਹਿੰਦੇ ਆ ਜੀ ਮੂਲ ਮੰਤਰ ਦਾ ਜਿਹੜਾ ਪਾਠ ਹੈ ਉਹ ਇੱਥੇ ਹੀ ਖਤਮ ਹੋ ਜਾਂਦਾ ਹੈ, ਗੁਰ ਪ੍ਰਸਾਦ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ ਨਾ, ਸਾਡੀ ਕੌਮ ਦੇ ਵਿੱਚ ਪਤਾ ਦੁਬਿਧਾ ਬਣੀ ਹੋਈ ਹੈ ਕਈ ਗੱਲਾਂ ਨੂੰ ਲੈ ਕੇ, ਕੇਵਲ ਆ ਸ਼ਲੋਕ ਨੂੰ ਲੈ ਕੇ ਜਾਂ ਮੰਗਲਾਚਰਨ ਨੂੰ ਲੈ ਕੇ ਨਹੀਂ, ਬਾਣੀ ਦੀਆਂ ਕਈ ਐਸੀਆਂ ਵਿਚਾਰਾਂ ਨੇ ਜਿਨ੍ਹਾਂ ਨੂੰ ਲੈ ਕੇ ਕੌਮ ਵਿੱਚ ਦੁਬਿਧਾ ਬਣੀ ਹੋਈ ਆ। ਤੇ ਉਹ ਦੁਬਿਧਾ ਤੇ ਬਣੀ, ਪਰ ਦੁਬਿਧਾ ਨੂੰ ਹੱਲ ਕੋਈ ਨਹੀਂ ਜੀ ਕਰਦਾ। ਹੱਲ ਕਿਉਂ ਨਹੀਂ ਹੋ ਰਿਹਾ? ਕਿਉਂ ਕਈ ਵਾਰ ਮੈਂ ਕਹਿਣਾ ਹੁੰਦਾ ਭਾਈ ਅਸੀਂ ਬੰਦੇ ਦਾ ਕਹਿਣਾ ਨਾ ਮੰਨੀਏ, ਅਸੀਂ ਕਿਹਦਾ ਕਹਿਣਾ ਮੰਨੀਏ ਜੀ? ਅਸੀਂ ਗੁਰੂ ਗ੍ਰੰਥ ਸਾਹਿਬ ਦਾ ਕਹਿਣਾ ਮੰਨੀਏ। ਜਦੋਂ ਸਾਨੂੰ ਬੰਦਿਆਂ ਤੇ ਵਿਸ਼ਵਾਸ ਨਾ ਰਹਿ ਜੇ, ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰੋ ਜੀ। ਇੱਥੇ ਆ ਜਿਹੜਾ ਫੈਸਲਾ ਹੈ ਵੀ ਮੂਲ ਮੰਤਰ ਦਾ ਉਚਾਰਨ ਸੰਪੂਰਨ ਰੂਪ ਵਿੱਚ ਹੋਸੀ ਵੀ ਸੱਚ ਤੱਕ ਹੈ ਜਾਂ ਗੁਰਪ੍ਰਸਾਦ ਤੱਕ ਹੈ, ਇਹ ਕਿਸੇ ਬੰਦੇ ਦੀ ਨਾ ਸੁਣੋ, ਨਾ ਤੁਸੀਂ ਮਿਸ਼ਨਰੀਆਂ ਦੀ ਸੁਣੋ, ਨਾ ਤੁਸੀਂ ਟਕਸਾਲੀਆਂ ਦੀ ਸੁਣੋ, ਨਾ ਤੁਸੀਂ ਕਿਸੇ ਹੋਰ ਦੀ। ਤੁਸੀਂ ਸੁਣੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੋਲ ਕੇ ਹੱਲ ਕਰਦੇ ਆ ਜੀ, ਬੋਲ ਕੇ ਸਾਡੀ ਅਗਵਾਈ ਕਰਦੇ ਆ। ਸਾਨੂੰ ਵਿਸ਼ਵਾਸ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ, ਅਸੀਂ ਬੰਦਿਆਂ ਦੇ ਉੱਤੇ ਵਿਸ਼ਵਾਸ ਕਰਨ ਲਈ ਤਿਆਰ ਹੋ ਜਾਂਦੇ ਆ, ਪਰ ਜੋ ਸਾਖਸ਼ਾਤ ਜਾਗਤਾ ਹੈ ਦੇਉ, ਜੋ ਸਤਿਗੁਰ ਜਾਗਤਾ ਹੈ ਦੇਉ, ਸਾਖਸ਼ਾਤ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਗਦੇ ਨੇ, ਸਾਡੇ ਨਾਲ ਬੋਲਦੇ ਵੀ ਨੇ, ਸਾਡੀ ਗੱਲ ਸੁਣਦੇ ਵੀ ਨੇ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਨਹੀਂ ਰਹਿ ਗਿਆ ਜੀ, ਮਾਫ ਕਰਿਓ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛਾਂਗੇ ਨਾ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੋਲ ਕੇ ਸਾਨੂੰ ਦੱਸਣਗੇ ਕਿ ਸਿੱਖਾ, ਜਿਹੜਾ ਅਸਲ ਵਿੱਚ ਪਾਠ ਹੈ ਮੂਲ ਮੰਤਰ ਦਾ, ਉਹ ਪਾਠ ਹੈ ਗੁਰ ਪ੍ਰਸਾਦ ਤੀਕਰ। ਆਖੋ ਸਤਨਾਮ। ਪਤਾ ਕਿਵੇਂ ਜੀ? ਹੁਣ ਆ ਆਪਾਂ ਮੂਲ ਮੰਤਰ ਦਾ ਪਾਠ ਪੜ੍ਹਿਆ ਨਾ ਜੀ, ਇਹ ਕੇਵਲ ਇੱਕ ਦਫਾ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ, ਇੱਕ ਵਾਰੀ ਨਹੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ 33 ਵਾਰੀ ਆ ਪਾਠ ਪੜ੍ਹਨ ਨੂੰ ਮਿਲਦਾ ਸਾਨੂੰ, 33 ਵਾਰੀ, ਆਦਿ ਤੋਂ ਲੈ ਕੇ ਅੰਤ ਤੀਕਰ। ਕਈ ਵੱਡੀਆਂ ਬਾਣੀਆਂ ਦੀ ਆਰੰਭਤਾ ਵਿੱਚ, ਕਈ ਰਾਗਾਂ ਦੀ ਆਰੰਭਤਾ ਦੇ ਵਿੱਚ ਆ ਬਾਰ-ਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਆਦਿ ਤੋਂ ਲੈ ਕੇ ਅੰਤ ਤੀਕਰ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੀਕਰ, ਇਹ ਬਾਰ-ਬਾਰ ਪਾਠ ਪੜ੍ਹਨ ਨੂੰ ਸਾਨੂੰ ਮਿਲੇਗਾ। ਇੱਕ ਵਾਰੀ ਨਹੀਂ, 33 ਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬੋਲ ਕੇ ਦੱਸਿਆ ਹੈ ਵੀ ਸਿੱਖਾ ਐਵੇਂ ਦੁਬਿਧਾ ਵਿੱਚ ਨਾ ਪੈ, ਮੂਲ ਮੰਤਰ ਦਾ ਜਿਹੜਾ ਸੰਪੂਰਨ ਪਾਠ ਹੈ ਉਹ ਗੁਰ ਪ੍ਰਸਾਦ ਤੀਕਰ ਹੈ ਤੇ ਇੱਥੇ ਹੀ ਸਮਾਪਤ ਹੋ ਜਾਂਦਾ ਹੈ। ਫਿਰ ਸਤਿਗੁਰੂ ਮਹਾਰਾਜ ਜੀ ਨੂੰ ਪੁੱਛੀਏ ਕਿ ਮਹਾਰਾਜ ਜੀ, ਜੇ ਮੂਲ ਮੰਤਰ ਦਾ ਪਾਠ ਜਾਂ ਮੰਗਲਾਚਰਨ ਆ ਗੁਰ ਪ੍ਰਸਾਦ ਤੀਕਰ ਸਮਾਪਤ ਹੋ ਜਾਂਦਾ ਹੈ, ਫਿਰ ਆ ਕੀ ਆ ਜੀ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਹ ਕੀ ਆ? ਤੇ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਉਹ ਸਾਡੀ ਦੁਬਿਧਾ ਦੂਰ ਕਰਦੇ ਆ। ਅਸੀਂ ਗੁਰੂ ਅਰਜਨ ਸਾਹਿਬ ਤੋਂ ਪੁੱਛੀਏ, ਸਤਿਗੁਰੂ ਜੀ ਸਾਨੂੰ ਦੱਸੋ ਫਿਰ ਆਹ ਕੀ ਆ, ਇਹਨੂੰ ਅਸੀਂ ਕੀ ਆਖਾਂਗੇ? ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਦੋਂ ਬਾਣੀ ਲਿਖਵਾਈ ਨਾ ਜੀ, ਕਿਹਦੇ ਕੋਲੋਂ ਲਿਖਵਾਈ ਸੀ ਜੀ ਭਲਾ ਬਾਣੀ? ਆਪ ਗੁਰੂ ਸਾਹਿਬ ਜੀ ਉਚਾਰਨ ਕਰ ਰਹੇ ਸੀ ਬਾਣੀ, ਆਪ ਸਾਰੀਆਂ ਪੋਥੀਆਂ ਨੂੰ ਮਹਾਰਾਜ ਜੀ ਨੇ ਸੰਭਾਲਿਆ ਹੋਇਆ ਸੀ, ਗੁਰੂ ਨਾਨਕ ਸਾਹਿਬ ਦੀ ਬਾਣੀ ਵੀ, ਭਗਤਾਂ ਦੀ ਬਾਣੀ ਵੀ, ਹੋਰ ਗੁਰੂ ਮਹਾਰਾਜ ਦੀ ਬਾਣੀ ਵੀ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਸਾਹਿਬ ਜੀ ਦੀ। ਲਿਖਵਾ ਕਿਸੇ ਕੋਲੋਂ ਰਹੇ ਸੀ? ਉਹ ਕਿਹੜਾ ਸਿੱਖ ਸੀ ਜੀ? ਭਾਈ ਸਾਹਿਬ ਭਾਈ ਗੁਰਦਾਸ ਜੀ। ਜਦੋਂ ਆਹ ਆਇਆ ਨਾ ਜੀ, ਆਦਿ ਸੱਚ ਜੁਗਾਦਿ ਸੱਚ ਵਾਲੀ ਗੱਲ, ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਰੀਆਂ ਦੁਬਿਧਾਵਾਂ ਦਾ ਹੱਲ ਕਰਦਿਆਂ ਸਾਨੂੰ ਆਖਿਆ ਵੀ ਸਿੱਖਾ, ਇਹਨੂੰ ਕੀ ਪੜ੍ਹਨਾ ਜੀ? ਸੁਖਮਨੀ ਸਾਹਿਬ ਦੀ ਬਾਣੀ ਪੜ੍ਹੋ, 16ਵੀਂ ਅਸ਼ਟਪਦੀ ਕਿਵੇਂ ਆਰੰਭ ਹੁੰਦੀ ਹੈ ਜੀ? ਸ਼ਲੋਕ, ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਉੱਥੇ ਭੱਬੇ ਨੂੰ ਬਿਹਾਰੀ ਨਹੀਂ, ਉੱਥੇ ਭੱਬੇ ਨੂੰ ਸਿਹਾਰੀ ਲਾ ਦਿੱਤੀ ਮਹਾਰਾਜ ਜੀ ਨੇ, ਤੇ ਉੱਤੇ ਨਾਲ ਲਿਖ ਦਿੱਤਾ ਸ਼ਲੋਕ। ਸਿੱਖਾ, ਤੇਰੇ ਮਨ 'ਚ ਦੁਬਿਧਾ ਨਾ ਰਹਿ ਜਾਏ ਕਿ ਇਹਨੂੰ ਤੂੰ ਕੀ ਕਹਿਣਾ ਹੈ, ਇਹ ਸ਼ਲੋਕ ਹੈ। ਆਖੋ ਸਤਨਾਮ। ਇਹ ਸ਼ਲੋਕ ਹੈ। ਤੇ ਮੂਲ ਮੰਤਰ ਦਾ ਪਾਠ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ 33 ਵਾਰੀ ਆਇਆ ਸੰਪੂਰਨ ਪਾਠ। ਉੱਦਾਂ ਧਿਆਨ ਵਿੱਚ ਰੱਖਿਓ ਜੀ, ਉੱਦਾਂ 566 ਵਾਰੀ ਮੂਲ ਮੰਤਰ ਦਾ ਪਾਠ ਪੜ੍ਹਨ ਨੂੰ ਮਿਲਦਾ ਸਾਨੂੰ। 33 ਵਾਰੀ ਸੰਪੂਰਨ ਪਾਠ ਤੇ ਉਹਦੇ ਤੋਂ ਅੱਗੇ 8 ਵਾਰੀ ਇੰਜ ਪੜ੍ਹਨ ਨੂੰ ਮਿਲਦਾ ਜੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇਹ 8 ਵਾਰੀ ਇੱਦਾਂ ਪਾਠ ਪੜ੍ਹਨ ਨੂੰ ਮਿਲਦਾ ਤੇ 2 ਵਾਰੀ ਇੰਜ ਪੜ੍ਹਨ ਨੂੰ ਮਿਲਦਾ ਜੀ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਤੇ 523 ਵਾਰੀ, 523 ਵਾਰੀ ਇੱਦਾਂ ਪੜ੍ਹਨ ਨੂੰ ਮਿਲੇਗਾ ਜੀ, ਇੱਕ ਓੰਕਾਰ ਸਤ ਗੁਰ ਪ੍ਰਸਾਦ, ਇੱਦਾਂ ਪੜ੍ਹਨ ਨੂੰ ਮਿਲੇਗਾ ਜੀ। 33 ਵਾਰੀ ਆਹ ਸੰਪੂਰਨ ਪਾਠ, 8 ਵਾਰੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ, 2 ਵਾਰੀ ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ, ਤੇ 523 ਵਾਰੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਖੋ ਸਤਨਾਮ। 566 ਵਾਰੀ ਕੁੱਲ ਮਿਲਾ ਕੇ ਹੋ ਗਿਆ ਜੀ। ਤੇ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਮੂਲ ਮੰਤਰ ਦਾ ਪਾਠ। ਤੇ ਹਾਲੇ ਵੀ ਸਾਡੇ ਮਨ 'ਚ ਕੋਈ ਸ਼ੰਕਾ ਰਹਿ ਜਾਏ, ਹਾਲੇ ਵੀ ਅਸੀਂ ਕਹੀ ਜਾਈਏ ਵੀ ਆਦਿ ਨਾਨਕ ਹੋਸੀ ਵੀ ਸੱਚ ਤੀਕਰ ਪਾਠ ਹੈ, ਫਿਰ ਇਹ ਸਾਡੀ ਬਹੁਤ ਵੱਡੀ ਗਲਤਫਹਿਮੀ ਹੋਵੇਗੀ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਪੁੱਛਦੇ, ਅਸੀਂ ਤਾਂ ਵਹਿਮਾਂ ਭਰਮਾਂ 'ਚ ਪੈ ਜਾਂਦੇ ਹਾਂ ਜੀ, ਤਾਂ ਅਸੀਂ ਉਲਝ ਜਾਂਦੇ ਹਾਂ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪੁੱਛ ਕੇ ਅਸੀਂ ਹੱਲ ਕਰਨਾ ਚਾਹੀਏ ਤੇ ਮਹਾਰਾਜ ਜੀ ਨੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਹੋਇਆ ਜੀ। ਤੇ ਪਰ ਭਾਈ ਗੁਰਦਾਸ ਕਹਿੰਦੇ ਨੇ ਨਾ, ਹੱਲ ਤੇ ਉਹਨੂੰ।